ਅੱਠ ਵਜੇ ਦਾ ਫੈਸਲਾ ਹੋਇਆ ਇਲਾਕੇ ਵੱਲੋਂ ਕਿ ਅੱਠ ਵਜੇ ਸਾਰਿਆਂ ਨੇ ਟਿਊਕਰ ਬਾਰਡਰ ਦੇ ਉੱਤੇ ਆਪਾਂ ਪਹੁੰਚਣਾ ਹੈ ਔਰ ਸ਼ਾਂਤਮਈ ਢੰਗ ਦੇ ਨਾਲ ਆਪਾਂ ਇੱਥੇ ਬਹਿਣਾ ਹੈ। ਜਿਵੇਂ ਜਿਵੇਂ ਦਾ ਆਰਡਰ ਆਪਾਂ ਨੂੰ ਉਸ ਬਾਰਡਰ ਤੋਂ ਆਵੇਗਾ, ਜਿਹੜੀਆਂ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਬੈਠੀਆਂ, ਜੋ ਉਧਰੋਂ ਆਰਡਰ ਆਏਗਾ ਉਹਦੇ ਮੁਤਾਬਕ ਆਪਾਂ ਅੱਗੇ ਵਧਣ ਨੂੰ ਕਹਿਣਗੇ ਤਾਂ ਵੀ, ਨਹੀਂ ਤੇ ਓਨਾ ਚਿਰ ਆਪਾਂ ਸ਼ਾਂਤਮਈ ਢੰਗ ਦੇ ਨਾਲ ਇੱਥੇ ਬਹਿਣਾ। ਤੇ ਜਿਨ੍ਹਾਂ ਕੋਲ ਕੋਈ ਟਰੈਕਟਰ ਏ, ਕੋਈ ਟਰਾਲੀ ਏ, ਕੋਈ ਟਰੱਕ ਏ, ਭਾਵੇਂ ਚਾਹੇ ਅ, ਕਾਰ ਆ, ਸਾਰੇ ਆਪਣੇ ਸਾਧਨ ਲੈ ਕੇ ਆਪਾਂ ਇੱਥੇ ਪਹੁੰਚੀਏ। ਹੁਣ ਫ੍ਰੀ ਨੇ, ਹੁਣ ਕੋਈ ਕਿਸੇ ਦਾ ਸਾਧਨ ਹੈ ਜਿਹੜਾ ਬਿਜੀ ਨਹੀਂ। ਆਪਣੇ ਟਰੈਕਟਰ ਟਰਾਲੀਆਂ ਪਾ ਕੇ ਉਹਨਾਂ ਦੇ ਬੈਨਰ ਲਾ ਕੇ ਬੇਸ਼ੱਕ ਲੈ ਕੇ ਆਵੋ ਕਿ ਦਿੱਲੀ ਚੱਲੋ ਦੇ ਬੈਨਰ ਜਿਹੜੇ ਨੇ ਉਹ ਹਰ ਦੇ ਕੋਲ ਹੋਣੇ ਚਾਹੀਦੇ ਆ। ਵੱਧ ਤੋਂ ਵੱਧ ਲਾ ਕੇ ਟਰਾਲੀਆਂ ਨੂੰ ਆਪਾਂ ਬੈਨਰ ਤੇ ਟਰਾਲੀਆਂ 'ਚ ਜਿੰਨੇ ਵੀ ਬੰਦੇ ਵੱਧ ਤੋਂ ਵੱਧ ਬਹਿੰਦੇ ਆ ਬਿਠਾ ਕੇ ਆਪਾਂ ਕੱਲ੍ਹ ਨੂੰ ਸਵੇਰੇ ਇਹ ਟਿਊਕਰ ਬਾਰਡਰ ਦੇ ਉੱਤੇ ਪਹੁੰਚਣਾ। ਸਾਰਿਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ, ਇਹਦੇ 'ਚ ਕੋਈ ਧੜੇਬੰਦੀ ਨਹੀਂ, ਕੋਈ ਕਿਸੇ ਜਥੇਬੰਦੀ ਦਾ ਮਤਲਬ ਨਹੀਂ, ਕੇਵਲ ਤੇ ਕੇਵਲ ਆਪਣੀ ਜ਼ਮੀਨ ਬਚਾਉਣ ਵਾਸਤੇ, ਤੇ ਨਸਲ ਤੇ ਫਸਲ ਨੂੰ ਬਚਾਉਣ ਵਾਸਤੇ ਆਪਾਂ ਇਹ ਕੰਮ ਕਰਨਾ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਇਲਾਕੇ ਵੱਲੋਂ ਕਿ ਕੱਲ੍ਹ ਨੂੰ ਅੱਠ ਵਜੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਲਾਈਵ ਕਰੀਓ ਨਾਲ ਦੀ ਨਾਲ, ਇਹ ਇਹ ਵੀ ਲਾਈਵ ਚੱਲਿਆ ਕਿ ਨਹੀਂ ਚੱਲਿਆ? ਆਪਣੇ ਸ਼ੇਅਰ ਕਰੋ ਜਗ੍ਹਾ ਇਹ ਚੱਲਿਆ।